ਹੁਣ ਇੱਕ ਮਨ ਐਸੀ ਚੀਜ਼ ਹੈ ਜਿਹੜੀ ਹੈ ਬਹੁਤ ਵੱਡੀ ਤਾਕਤ ਹੈ, ਕੁਛ ਨਹੀਂ ਪਰ ਦਿਸਣ ਵਿੱਚ ਨਹੀਂ ਆਉਂਦੀ ਪਈ, ਕੰਮ ਬਹੁਤ ਕਰਦੀ ਪਈ ਸਾਧ ਸੰਗਤ ਜੀ। ਹੁਣ ਇਹ ਕੀ ਪਤਾ ਲੱਗੇ ਜਿਹੜਾ ਕਿ ਮੇਰਾ ਮਨ ਹੈ ਇਹ ਰੋਗੀ ਹੈ, ਇਹ ਬਿਮਾਰ ਹੈ। ਜਦੋਂ ਆਪ ਸਤਿਗੁਰ ਦੀ ਸ਼ਰਨ ਲਵੋਗੇ, ਸਾਧੂ ਮਹਾਤਮਾ ਦੀ ਸੰਗਤ ਕਰੋਗੇ, ਇਸ ਗੱਲ ਦਾ ਆਪ ਜੀ ਨੂੰ ਗਿਆਨ ਹੋ ਜਾਵੇਗਾ। ਜਦੋਂ ਤੁਹਾਡੇ ਮਨ ਨੂੰ ਧਰਮ ਕਰਮ ਦੀਆਂ ਗੱਲਾਂ ਚੰਗੀਆਂ ਨਾ ਲੱਗਣਗੀਆਂ, ਸਤਿਗੁਰੂ ਜੀ ਦਾ ਉਪਦੇਸ਼, ਸਤਿਗੁਰੂ ਜੀ ਦਾ ਹੁਕਮ ਚੰਗਾ ਨਾ ਲੱਗੇਗਾ, ਨਾਮ ਬਾਣੀ ਚੰਗਾ ਮਿੱਠਾ ਨਾ ਲੱਗੇਗਾ, ਇਸ ਸਾਧੂ ਸੰਤਾਂ ਮਹਾਤਮਾ ਦੇ ਬਚਨ ਚੰਗੇ ਨਾ ਲੱਗਣਗੇ, ਨੇਕੀ ਤੇ ਪਰਉਪਕਾਰ ਕਰਨਾ ਤੁਹਾਨੂੰ ਚੰਗਾ ਨਾ ਲੱਗੇਗਾ, ਤੁਹਾਡਾ ਮਨ ਰੋਗੀ ਹੈ ਸਾਧ ਸੰਗਤ ਜੀ। ਸਭ ਵੇਖ ਲਓ ਗੁਰੂ ਦੇ ਪਿਆਰੇ, ਸਭ ਵੇਖ ਲਓ। ਜੇ ਇਹਨਾਂ ਗੱਲਾਂ ਦੇ ਵਿੱਚੋਂ ਤੁਹਾਨੂੰ ਇੱਕ ਵੀ ਗੱਲ ਤੁਹਾਡੇ ਤੇ ਢੁਕਦੀ ਹੈ ਪਈ, ਤੁਹਾਡਾ ਮਨ ਰੋਗੀ ਹੈ, ਬਿਮਾਰ ਹੈ। ਜੇ ਤੇ ਤੁਸਾਂ ਇਸ ਰੋਗ ਨੂੰ ਸ਼ੁਰੂ ਹੁੰਦੇ ਹੀ ਫੜ ਲਿਆ, ਇਸ ਰੋਗ ਤੇ ਆਪਾਂ ਅਵਸ਼ ਕੰਟਰੋਲ ਕਰ ਜਾਵਾਂਗੇ। ਜੇ ਆਪਾਂ ਇਸ ਰੋਗ ਨੂੰ ਪੈਦਾ ਹੁੰਦੇ, ਆਰੰਭ ਹੁੰਦੇ ਨਾ ਫੜਿਆ, ਇਹ ਬਹੁਤ ਵੱਡਾ ਭਿਆਨਕ ਭਿਅੰਕਰ ਰੂਪ ਧਾਰਨ ਕਰ ਜਾਵੇਗਾ ਗੁਰੂ ਦੇ ਪਿਆਰਿਓ, ਫਿਰ ਤੁਹਾਡੇ ਕੋਲ ਕੰਟਰੋਲ ਨਹੀਂ ਹੋਵੇਗਾ ਸਾਧ ਸੰਗਤ ਜੀ। ਇਸ ਵਾਸਤੇ ਗੁਰਬਾਣੀ ਦੇ ਵਿੱਚ ਕਹਿੰਦੇ ਨੇ ਹਉਮੈ ਦੀਰਘ ਰੋਗ ਹੈ। ਸਾਰਿਆਂ ਤੋਂ ਵੱਡਾ ਰੋਗ ਹਉਮੈ ਦਾ ਲਿਖਿਆ ਸਾਧ ਸੰਗਤ ਜੀ। ਹਉ ਮੈਂ, ਮੈਂ ਹਾਂ, ਬਸ ਮੈਂ ਹੀ ਹਾਂ ਸਾਧ ਸੰਗਤ ਜੀ। ਇਹ ਜਿਹੜਾ ਰੋਗ ਹੈ ਇਸ ਜਨਮ ਦਾ ਨਹੀਂ, ਇਹ ਬੜੇ ਬੜੇ ਜਨਮਾਂ ਦਾ ਤੁਰਿਆ ਹੁੰਦਾ ਪਿਆ ਸਾਧ ਸੰਗਤ ਜੀ, ਬੜੇ ਬੜੇ ਜਨਮਾਂ ਦਾ ਤੁਰਿਆ ਹੁੰਦਾ ਗੁਰੂ ਦੇ ਪਿਆਰਿਓ। ਜਿਸ ਤਰ੍ਹਾਂ ਕਿ ਹਜ਼ੂਰ ਪਾਤਸ਼ਾਹ ਕਹਿੰਦੇ ਨੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਤੇ ਕਾਲਾ ਹੋਆ ਸਿਆਹੋ, ਕਾਲਾ ਹੋਇਆ ਸਾਧ ਸੰਗਤ ਜੀ। ਉਹ ਜਿਹੜਾ ਕਾਲਾ ਮਨ ਹੈ, ਜਿਹੜੀ ਜਨਮ ਜਨਮ ਦੀ ਮਲ ਹੈ, ਇਹਨੂੰ ਆਪਾਂ ਸਤਿਗੁਰੂ ਦੇ ਘਰ ਆ ਕੇ, ਜਿਹੜਾ ਕਿ ਦਾਸ ਨੇ ਪ੍ਰਾਰਥਨਾ ਕੀਤੀ ਸੀ ਆਪ ਦੇ ਚਰਨ ਦੇ ਵਿੱਚ, ਇੱਕ ਮਨੁੱਖ ਦਾ ਜਨਮ ਹੁੰਦਾ ਆਪਣੇ ਮਾਤਾ ਪਿਤਾ ਦੇ ਘਰ ਸਾਧ ਸੰਗਤ ਜੀ, ਉੱਥੇ ਆਪਾਂ ਸੁੱਤ ਬਣ ਜਾਂਦੇ ਹਾਂ, ਪੁੱਤਰ ਬਣ ਜਾਂਦੇ ਹਾਂ। ਇੱਕ ਆਪਾਂ ਨੇ ਜਨਮ ਲੈਣਾ ਆ ਕੇ ਸਤਿਗੁਰ ਦੇ ਘਰ ਗੁਰੂ ਦੇ ਪਿਆਰਿਓ। ਇਸ ਸਤਿਗੁਰ ਦੇ ਦਰਬਾਰ 'ਚ ਆਪਾਂ ਨੇ ਸਤਿਗੁਰ ਦੀ ਸ਼ਰਨ 'ਚ ਆ ਕੇ ਆਪਣੇ ਜਨਮ ਲੈਣਾ। ਉਹ ਜਿਹੜੀ ਕਿ ਜਨਮ ਜਨਮ ਦੀ ਮਲ ਹੈ, ਉਹ ਆ ਕੇ ਸਤਿਗੁਰ ਦੇ ਘਰ katha ਕੀਰਤਨ ਸੇਵਾ ਸਿਮਰਨ ਕਰਕੇ ਕੀ ਕਰਨਾ? ਉਹ ਜਿਹੜੀ ਮੈਂ ਹੈ ਨਾ, ਉਸ ਨੂੰ ਖਤਮ ਕਰਨਾ ਹੈ। ਜਿਹੜਾ ਤੂੰ ਹੈ ਨਾ, ਉਸ ਨੂੰ ਪ੍ਰਗਟ ਕਰਨਾ ਸਾਧ ਸੰਗਤ।